ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਜ ਵਿੱਚ ਨਿਵੇਸ਼ ਵਧਾਉਣ ਦੇ ਮਿਸ਼ਨ ਤਹਿਤ ਅੱਜ ਤੋਂ ਜਾਪਾਨ ਦੇ ਦਸ ਦਿਨਾਂ ਦੇ ਦੌਰੇ ਤੇ ਹਨ। ਇਸ ਵਾਰ ਸਰਕਾਰ ਇਨਵੈਸਟਮੈਂਟ ਸਮਿਟ ਕਰਨ ਦੇ ਬਜਾਏ ਸਿੱਧੇ ਜਾਪਾਨ ਦੀਆਂ ਟੌਪ ਕੰਪਨੀਆਂ ਅਤੇ ਸੰਸਥਾਵਾਂ ਤੱਕ ਪੁੱਜ ਰਹੀ ਹੈ। ਅੱਜ ਸੀਐਮ ਟੋਕੀਓ ਵਿੱਚ ਸਭ ਤੋਂ ਪਹਿਲਾਂ ਗਾਂਧੀ ਪਾਰਕ ਜਾਣਗੇ, ਜਿੱਥੇ ਉਹ ਮਹਾਤਮਾ ਗਾਂਧੀ ਦੀ ਪ੍ਰਤਿਮਾ ਨੂੰ ਪੁਸ਼ਪਾਂਜਲੀ ਅਰਪਿਤ ਕਰਨਗੇ। ਇਸ ਤੋਂ ਬਾਅਦ ਉਹਨਾਂ ਦਾ ਵਿਅਸਤ ਪ੍ਰੋਗਰਾਮ ਸ਼ੁਰੂ ਹੋਵੇਗਾ। ਸਭ ਤੋਂ ਪਹਿਲਾਂ ਉਹਨਾਂ ਦੀ meeting Japan Bank of International Corporation J B I C ਸਮੇਤ ਜਾਪਾਨ ਦੀਆਂ ਟੌਪ ਇਨਵੈਸਟਮੈਂਟ ਇੰਸਟੀਟਿਊਸ਼ਨਸ ਨਾਲ ਹੋਵੇਗੀ। ਇਸ ਤੋਂ ਬਾਅਦ ਏਸ਼ੀਅਨ ਇੰਡਸਟਰੀ, ਯਾਮਾਹਾ ਮੋਟਰਜ਼ ਅਤੇ ਹੋਂਡਾ ਮੋਟਰਜ਼ ਦੇ ਅਧਿਕਾਰੀਆਂ ਨਾਲ ਪੰਜਾਬ ਵਿੱਚ ਉਦਯੋਗਿਕ ਨਿਵੇਸ਼ ਅਤੇ ਸਹਿਯੋਗ ਤੇ ਬੈਕ ਟੂ ਬੈਕ ਮੀਟਿੰਗਸ ਤੈਅ ਹਨ। ਸੀਐਮ ਮਾਨ ਦੇ ਨਾਲ ਉਦਯੋਗ ਮੰਤਰੀ, ਮੁੱਖ ਸਚਿਵ ਅਤੇ ਮਾਹਿਰਾਂ ਦੀ ਟੀਮ ਮੌਜੂਦ ਹੈ। ਇਹ ਟੀਮ ਜਾਪਾਨੀ ਕੰਪਨੀਆਂ ਨੂੰ ਦੱਸੇਗੀ ਕਿ ਪੰਜਾਬ ਵਿੱਚ ਬਿਹਤਰ ਇਨਫਰਾਸਟ੍ਰਕਚਰ, ਸਕਿਲਡ ਯੂਥ, ਆਸਾਨ ਬਿਜ਼ਨਸ ਐਨਵਾਇਰਮੈਂਟ ਅਤੇ ਤੇਜ਼ ਕਲੀਅਰੈਂਸ ਸਿਸਟਮ ਉਪਲਬਧ ਹੈ। ਇਸ ਤੋਂ ਬਾਅਦ ਮੁੱਖ ਮੰਤਰੀ J I C A South Asia ਦੇ ਡਾਇਰੈਕਟਰ ਜਨਰਲ ਨਾਲ ਮੁਲਾਕਾਤ ਕਰਨਗੇ, ਜਿੱਥੇ ਇਨਫਰਾਸਟ੍ਰਕਚਰ ਅਤੇ ਡਿਵੈਲਪਮੈਂਟ ਪ੍ਰੋਜੈਕਟਸ ਤੇ ਮਹੱਤਵਪੂਰਨ ਚਰਚਾ ਹੋਵੇਗੀ। ਫਿਰ ਉਹ ਜਾਪਾਨ ਸਰਕਾਰ ਦੇ ਉਪ ਉਦਯੋਗ ਮੰਤਰੀ ਕਮੋਰੀ ਟਕਾਓ ਨਾਲ ਮੁਲਾਕਾਤ ਕਰਨਗੇ। ਪੂਰਾ ਦੌਰਾ ਟੋਕੀਓ ਅਤੇ ਸਪੋਰੋ ਦੋਨਾਂ ਸ਼ਹਿਰਾਂ ਵਿੱਚ ਫੈਲਿਆ ਹੋਇਆ ਹੈ, ਜਿੱਥੇ ਸੀਐਮ ਦੀ ਕੁੱਲ ਪੱਚੀ ਵੱਡੀਆਂ ਕੰਪਨੀਆਂ ਨਾਲ ਮੁਲਾਕਾਤ ਤੈਅ ਹੈ। ਸਪੋਰੋ ਟੈਕਨੋਲੋਜੀ ਅਤੇ ਸਟਾਰਟਅਪਸ ਦਾ ਵੱਡਾ ਕੇਂਦਰ ਹੈ, ਇਸ ਲਈ ਇੱਥੋਂ ਸਹਿਯੋਗ ਮਿਲਣ ਤੇ ਪੰਜਾਬ ਦੇ ਨੌਜਵਾਨਾਂ ਲਈ ਨਵੇਂ ਜੌਬਸ ਅਤੇ ਓਪਰਚੁਨਿਟੀਜ਼ ਖੁੱਲ੍ਹ ਸਕਦੇ ਹਨ। ਸੀਐਮ ਮਾਨ ਮਾਰਚ ਵਿੱਚ ਮੋਹਾਲੀ ਵਿੱਚ ਹੋਣ ਵਾਲੇ ProgressiveSummit ਲਈ ਵੀ ਇਹਨਾਂ ਕੰਪਨੀਆਂ ਨੂੰ ਨਿਮੰਤਰਣ ਦੇਣਗੇ। ਲੋਕ ਉਮੀਦ ਕਰ ਰਹੇ ਹਨ ਕਿ ਇਹ ਦੌਰਾ ਪੰਜਾਬ ਦੀ ਇਕਨੋਮੀ ਨੂੰ ਨਵੀਂ ਦਿਸ਼ਾ ਦੇਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਜ ਵਿੱਚ ਨਿਵੇਸ਼ ਵਧਾਉਣ ਦੇ ਮਿਸ਼ਨ ਤਹਿਤ ਅੱਜ ਤੋਂ ਜਾਪਾਨ ਦੇ ਦਸ ਦਿਨਾਂ ਦੇ ਦੌਰੇ ਤੇ ਹਨ। ਇਸ ਵਾਰ ਸਰਕਾਰ ਇਨਵੈਸਟਮੈਂਟ ਸਮਿਟ ਕਰਨ ਦੇ ਬਜਾਏ ਸਿੱਧੇ ਜਾਪਾਨ ਦੀਆਂ ਟੌਪ ਕੰਪਨੀਆਂ ਅਤੇ ਸੰਸਥਾਵਾਂ ਤੱਕ ਪੁੱਜ ਰਹੀ ਹੈ। ਅੱਜ ਸੀਐਮ ਟੋਕੀਓ ਵਿੱਚ ਸਭ ਤੋਂ ਪਹਿਲਾਂ ਗਾਂਧੀ ਪਾਰਕ ਜਾਣਗੇ, ਜਿੱਥੇ ਉਹ ਮਹਾਤਮਾ ਗਾਂਧੀ ਦੀ ਪ੍ਰਤਿਮਾ ਨੂੰ ਪੁਸ਼ਪਾਂਜਲੀ ਅਰਪਿਤ ਕਰਨਗੇ। ਇਸ ਤੋਂ ਬਾਅਦ ਉਹਨਾਂ ਦਾ ਵਿਅਸਤ ਪ੍ਰੋਗਰਾਮ ਸ਼ੁਰੂ ਹੋਵੇਗਾ। ਸਭ ਤੋਂ ਪਹਿਲਾਂ ਉਹਨਾਂ ਦੀ meeting Japan Bank of International Corporation J B I C ਸਮੇਤ ਜਾਪਾਨ ਦੀਆਂ ਟੌਪ ਇਨਵੈਸਟਮੈਂਟ ਇੰਸਟੀਟਿਊਸ਼ਨਸ ਨਾਲ ਹੋਵੇਗੀ। ਇਸ ਤੋਂ ਬਾਅਦ ਏਸ਼ੀਅਨ ਇੰਡਸਟਰੀ, ਯਾਮਾਹਾ ਮੋਟਰਜ਼ ਅਤੇ ਹੋਂਡਾ ਮੋਟਰਜ਼ ਦੇ ਅਧਿਕਾਰੀਆਂ ਨਾਲ ਪੰਜਾਬ ਵਿੱਚ ਉਦਯੋਗਿਕ ਨਿਵੇਸ਼ ਅਤੇ ਸਹਿਯੋਗ ਤੇ ਬੈਕ ਟੂ ਬੈਕ ਮੀਟਿੰਗਸ ਤੈਅ ਹਨ। ਸੀਐਮ ਮਾਨ ਦੇ ਨਾਲ ਉਦਯੋਗ ਮੰਤਰੀ, ਮੁੱਖ ਸਚਿਵ ਅਤੇ ਮਾਹਿਰਾਂ ਦੀ ਟੀਮ ਮੌਜੂਦ ਹੈ। ਇਹ ਟੀਮ ਜਾਪਾਨੀ ਕੰਪਨੀਆਂ ਨੂੰ ਦੱਸੇਗੀ ਕਿ ਪੰਜਾਬ ਵਿੱਚ ਬਿਹਤਰ ਇਨਫਰਾਸਟ੍ਰਕਚਰ, ਸਕਿਲਡ ਯੂਥ, ਆਸਾਨ ਬਿਜ਼ਨਸ ਐਨਵਾਇਰਮੈਂਟ ਅਤੇ ਤੇਜ਼ ਕਲੀਅਰੈਂਸ ਸਿਸਟਮ ਉਪਲਬਧ ਹੈ। ਇਸ ਤੋਂ ਬਾਅਦ ਮੁੱਖ ਮੰਤਰੀ J I C A South Asia ਦੇ ਡਾਇਰੈਕਟਰ ਜਨਰਲ ਨਾਲ ਮੁਲਾਕਾਤ ਕਰਨਗੇ, ਜਿੱਥੇ ਇਨਫਰਾਸਟ੍ਰਕਚਰ ਅਤੇ ਡਿਵੈਲਪਮੈਂਟ ਪ੍ਰੋਜੈਕਟਸ ਤੇ ਮਹੱਤਵਪੂਰਨ ਚਰਚਾ ਹੋਵੇਗੀ। ਫਿਰ ਉਹ ਜਾਪਾਨ ਸਰਕਾਰ ਦੇ ਉਪ ਉਦਯੋਗ ਮੰਤਰੀ ਕਮੋਰੀ ਟਕਾਓ ਨਾਲ ਮੁਲਾਕਾਤ ਕਰਨਗੇ। ਪੂਰਾ ਦੌਰਾ ਟੋਕੀਓ ਅਤੇ ਸਪੋਰੋ ਦੋਨਾਂ ਸ਼ਹਿਰਾਂ ਵਿੱਚ ਫੈਲਿਆ ਹੋਇਆ ਹੈ, ਜਿੱਥੇ ਸੀਐਮ ਦੀ ਕੁੱਲ ਪੱਚੀ ਵੱਡੀਆਂ ਕੰਪਨੀਆਂ ਨਾਲ ਮੁਲਾਕਾਤ ਤੈਅ ਹੈ। ਸਪੋਰੋ ਟੈਕਨੋਲੋਜੀ ਅਤੇ ਸਟਾਰਟਅਪਸ ਦਾ ਵੱਡਾ ਕੇਂਦਰ ਹੈ, ਇਸ ਲਈ ਇੱਥੋਂ ਸਹਿਯੋਗ ਮਿਲਣ ਤੇ ਪੰਜਾਬ ਦੇ ਨੌਜਵਾਨਾਂ ਲਈ ਨਵੇਂ ਜੌਬਸ ਅਤੇ ਓਪਰਚੁਨਿਟੀਜ਼ ਖੁੱਲ੍ਹ ਸਕਦੇ ਹਨ। ਸੀਐਮ ਮਾਨ ਮਾਰਚ ਵਿੱਚ ਮੋਹਾਲੀ ਵਿੱਚ ਹੋਣ ਵਾਲੇ ProgressiveSummit ਲਈ ਵੀ ਇਹਨਾਂ ਕੰਪਨੀਆਂ ਨੂੰ ਨਿਮੰਤਰਣ ਦੇਣਗੇ। ਲੋਕ ਉਮੀਦ ਕਰ ਰਹੇ ਹਨ ਕਿ ਇਹ ਦੌਰਾ ਪੰਜਾਬ ਦੀ ਇਕਨੋਮੀ ਨੂੰ ਨਵੀਂ ਦਿਸ਼ਾ ਦੇਵੇਗਾ।